ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Brar Dairy farm Moga ਤੇ ਜੀ। ਅੱਜ ਦੀ ਵੀਡੀਓ ਪਿੰਡ ਅਬਲੂ ਕੋਟਲੀ ਜੀ, ਤਹਿਸੀਲ ਗਿੱਦੜਬਾਹਾ ਤੇ ਜ਼ਿਲ੍ਹਾ ਬਾਈ ਨੂੰ ਪੈਂਦਾ ਜੀ ਬਠਿੰਡਾ। ਅੱਜ ਦੀ ਵੀਡੀਓ 'ਚ ਤੁਹਾਡੇ ਵਾਸਤੇ ਇੱਕ ਨਗ ਲੈ ਕੇ ਆਂਦਾ ਜੀ। ਡਿਟੇਲ ਮੈਂ ਬਾਈ ਤੋਂ ਲੈ ਦੂੰਗਾ, ਤਸੱਲੀ ਪਰਖ ਤੁਸੀਂ ਕਰਨੀ ਆ। ਨੰਬਰ ਸਕਰੀਨ ਤੇ ਲਗਾਤਾਰ ਚੱਲਦਾ ਰਹਿਣਾ। ਆਜੋ ਜੀ। ਸਤਿ ਸ਼੍ਰੀ ਅਕਾਲ ਜੀ।
ਹਾਂਜੀ, ਸਤਿ ਸ੍ਰੀ ਅਕਾਲ ਜੀ।
ਨਾਮ ਤੇ ਐਡਰੈਸ ਦੱਸ ਦਿਓ ਜੀ।
ਨਾਮ ਗੁਰਮੇਲ ਸਿੰਘ ਜਾਂ ਪਿੰਡ ਅਬਲੂ, ਜ਼ਿਲ੍ਹਾ ਬਠਿੰਡਾ, ਤਹਿਸੀਲ ਗਿੱਦੜਬਾਹਾ ਪੈਂਦੀ ਬਈ।
ਤਹਿਸੀਲ ਜੀ? ਠੀਕ ਹੈ ਵੀਰੇ। ਇਹ ਇਹ ਅਬਲੂ ਪਿੰਡ ਅੱਡਾ ਤੇ ਕੋਟਲੀ ਅੱਡਾ ਹੈ, ਨਾਲ ਨਾਲ ਹੀ ਹੈ ਹਨਾ ਜੀ?
ਹਾਂਜੀ, ਨਾਲ ਨਾਲ ਪਿੰਡ ਆ ਬਈ, ਕੋਟਲੀ ਨਾਲ ਲਾਲਾ ਪਿੰਡ ਆਪਣਾ।
ਠੀਕ ਆ, ਕਹਿੰਦੇ ਅਬਲੂ ਕੋਟਲੀ ਹੁੰਦੇ ਆ ਹਨਾ ਬਾਈ?
ਹਾਂਜੀ, ਕਹਿ ਅਬਲੂ ਕੋਟਲੀ ਕਹਿ ਦਿੰਦੇ ਆ। ਹਾਂਜੀ।
ਠੀਕ ਆ। ਵੈਸੇ ਵੀਰੇ ਦੋ ਪਿੰਡ ਆਏ ਬਾਈ, ਅਬਲੂ ਪਿੰਡ ਦਾ ਤੇ ਨਾਲ ਹੀ ਪਿੰਡ ਕੋਟਲੀ ਆ ਜੀ। ਠੀਕ ਹੈ ਵੀਰੇ। ਘਰ ਦੀ ਹੈ ਜੀ ਝੋਟੀ?
ਹਾਂਜੀ, ਘਰੇਲੂ ਹੀ ਹੈ ਜੀ।
ਸੂਆ ਕਿੰਨਵਾਂ ਜੀ?
ਸੂਆ ਪਹਿਲਣੀ ਹੈ ਵੀਰੇ।
ਪਹਿਲਣਾ ਜੀ। ਠੀਕ ਆ। ਸਮਾਂ ਕਿੰਨਾ ਕੁ ਲੈ ਜੂ ਜੀ?
ਸਮਾਂ ਬਸ ਜੀ ਪੰਜ ਚਾਰ ਦਿਨ ਲੈ ਜਾਊਗੀ ਬਾਈ।
ਡੇਟ ਮੁਤਾਬਕ।
ਹਾਂਜੀ।
ਠੀਕ ਆ। ਕਿੰਨਾ ਕੁ ਪਿਆ ਜੂ ਦੁੱਧ ਜੀ?
ਦੁੱਧ ਦਸ ਤੋਂ ਗਿਆਰਾਂ ਤੱਕ ਤਾਂ ਪਿਆਈ ਦੀ ਉਮੀਦ ਹੈ ਜੀ, ਬਾਕੀ ਸੇਵਾ।
ਬਾਕੀ ਸੇਵਾ ਦਾ। ਥਣਾਂ ਦੀ ਭਾਰ ਪਿੱਛੇ ਦੀ ਗਾਰੰਟੀ ਆ?
ਹਾਂਜੀ ਹਾਂਜੀ, ਫੁੱਲ ਗਾਰੰਟੀ ਜੀ।
ਤੇ ਜਿਹੜੇ ਇਹਦੀ ਬਈ ਇੱਕ ਮਾੜਾ ਜਿਹਾ ਟੈਮਕ ਨਾ ਜਾਏ ਤੇ ਫੋਟ ਜੀ ਆ, ਮੈਂ ਤੁਹਾਨੂੰ ਨਾ ਦਿਖਾ ਦਿੰਨਾ ਵੀਰੇ, ਨੇੜੇ ਤੋਂ ਚੈੱਕ ਕਰਾ ਦਿੰਨਾ। ਥਣਾਂ ਦੇ ਵਿਚਾਲੇ ਫੋਟ ਜੀ ਆ ਇੱਕ ਛੋਟੀ ਜੀ, ਬਾਕੀ ਤੁਹਾਨੂੰ ਦਿਖਦੀ ਹੋਊ। ਚੱਲਦੀ ਤਾਂ ਨਹੀਂ ਬਈ ਇਹ?
ਨਹੀਂ ਨਹੀਂ ਬਈ,
ਠੀਕ ਆ, ਵੈਸੇ ਹੀ ਆ ਜਾਂਦੀ ਹੈ ਕਿਸੇ ਕਿਸੇ ਨਗ 'ਚ।
ਵੈਸੇ
ਬਾਕੀ ਸੋਹਣਾ ਮੋਟਾ ਥਣ। ਕਿੰਨੇ ਕ ਦਿਨ ਕੱਢਦੀ ਆ ਬਈ ਹਜੇ?
ਇਹ ਪੰਜ ਪੰਜ ਚਾਰ ਦਿਨ ਕੀ ਲਊਗੀ ਬਈ।
ਪੰਜ ਚਾਰ ਦਿਨ ਲਈ। ਤੋਰ ਕੇ ਦਿਖਾ ਦੀ ਵੀਰੇ। ਸੂਆ ਬਾਈ ਦੇ ਦੱਸਣ ਮੁਤਾਬਕ ਜੀ ਪਹਿਲਾ ਜੀ, ਸਮਾਂ ਲਗਭਗ ਹਜੇ ਪੰਜ ਚਾਰ ਦਿਨ ਲੈ ਜੂਗੀ। ਜੇ ਆਪਾਂ ਹਾਈਟ ਦੀ ਗੱਲ ਕਰੀਏ ਤਾਂ ਵੀਰੇ ਹਾਈਟ ਇਹਦੀ ਨਾਰਮਲ ਜੀ ਆ ਜਾਂਦੀ ਆ ਜੀ, ਕੋਈ ਵੀਰ ਬਾਹਲੀ ਵੱਡੀ ਨਾ ਮੰਨ ਕੇ ਆਵੇ। ਬਾਕੀ ਸੰਭੀ ਬਲੀ ਚੰਗੀ ਆ, ਵਜਨ ਚੰਗਾ, ਤਿਆਰੀ ਵੀ ਸੋਹਣੀ ਕਰਦੀ ਹੁੰਦੀ ਆ। ਉਮੀਦ ਬਾਈ ਦੱਸਦਾ ਕਿ ਪਹਿਲੇ ਸੂਏ ਮੋੜ ਲਿਆਈ ਵੀਰੇ, ਉਮੀਦ ਪਹਿਲੇ ਸੂਏ ਦੀ ਹੈਗੀ ਆ ਦਸ ਤੋਂ ਗਿਆਰਾਂ ਕਿਲੋ। ਬਾਕੀ ਸੇਵਾ ਸੰਭਾਲ ਦੇ ਸਿਰ ਤੇ ਹੁੰਦਾ ਵੀਰੇ ਦੁੱਧ, ਜਿੰਨੀ ਤੁਸੀਂ ਸਾਂਭ ਸਕਦੇ ਹੋ ਓਨਾ ਦੁੱਧ ਇਹਦੇ ਥੱਲੋਂ ਚੋ ਸਕਦੇ ਹੋ। ਮੇਨ ਗੱਲ ਥਣਾਂ ਦੀ, ਭਾਰ ਪਿੱਛੇ ਦੀ ਬਾਈ ਵੱਲੋਂ ਫੁੱਲ ਗਾਰੰਟੀ ਹੈ ਜੀ। ਆ ਕੇ ਤਸੱਲੀ ਪਰਖ ਵੀ ਚਾਹੇ ਤੁਸੀਂ ਕਰ ਲਿਓ। ਬਾਕੀ ਗੋਲ ਪਿੱਠ ਪੂੜਾ ਵੀਰੇ, ਪਤਲੀ ਚਮੜੀ ਆ। ਹਵਾਨਾ ਤੁਸੀਂ ਨੇੜੇ ਤੋਂ ਚੈੱਕ ਕਰ ਸਕਦੇ ਹੋ, ਐਨ ਕੱਲਾ ਕੱਲਾ ਥਣ ਨਿਖੜਵਾ, ਨੇੜੇ ਤੋਂ ਦਿਖਾ ਦਿੰਨਾ ਜੀ। ਤਿਆਰੀ ਬਹੁਤ ਸੋਹਣੀ ਕਰਦੀ ਆਉਂਦੀ ਹੈ ਜੀ। ਉਮੀਦ ਤਾਂ ਦਸ ਗਿਆਰਾਂ ਕਿਲੋ ਦੀ, ਬਾਕੀ ਠੰਡੀ ਸੀਲ, ਥੋੜਾ ਜਿਹਾ ਕੈਮਰੇ ਤੋਂ ਡਰਦਾ ਜੀ ਪਸ਼ੂ। ਤੇ ਡਿਮਾਂਡ ਕੀ ਰਹਿਣ ਵਾਲੀ ਹੈ ਵੀਰੇ ਵੀਰੇ ਦੀ? ਯੈਸ ਤੇ ਨੋ ਜੀ।
ਡਿਮਾਂਡ ਵੀਰੇ ਇਹਦੀ ਨੱਬੇ ਕੁ ਤੱਕ ਆਈਡੀਆ ਲਾਇਆ ਸੀ।
ਹੋ ਜੂ ਮਾੜਾ ਮੋਟਾ ਮਾਣ ਤਾਣ?
ਹਾਂਜੀ, ਕੋਈ ਉਹ ਤਾਂ ਕਰ ਲਾਂਗੇ, ਚਲੋ ਉੱਨੀ ਇੱਕੀ ਦਾ ਤਾਂ ਹੋ।
ਠੀਕ ਹੈ ਵੀਰੇ, ਨੱਬੇ ਹਜ਼ਾਰ ਰੁਪਿਆ ਬਾਈ ਇਹਦੀ ਡਿਮਾਂਡ ਕਰਦੇ ਆ। ਬਾਕੀ ਬਾਈ ਕਹਿੰਦਾ ਆਪਾਂ ਵਿੱਚੋਂ ਮਾਣ ਤਾਣ ਜ਼ਰੂਰ ਕਰ ਦਾਂਗੇ ਜੀ। ਜਿਹਨੂੰ ਨੰਬਰ ਸਕਰੀਨ ਤੇ ਲਗਾਤਾਰ ਚੱਲੂਗਾ, ਜਿਹਨੂੰ ਨਗ ਪਸੰਦ ਆਊਗਾ ਜੀ, ਕਨੈਕਟ ਬਾਈ ਨਾਲ ਕਰ ਸਕਦੇ ਆ ਜੀ। ਧੰਨਵਾਦ।